ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੁੱਧ ਵਾਲੇ ਹਲਵੇ ਦੀ ਰੈਸਪੀ। ਇਸ ਨੂੰ ਬਣਾਉਣ ਲਈ ਅਸੀਂ ਲਿਆ ਦੋ ਚਮਚ ਵੇਸਣ, ਦੋ ਚਮਚ ਲੈਣੇ ਸੂਜੀ, ਇਹਦੇ 'ਚ ਪਾਵਾਂਗੇ ਇੱਕ ਕੱਪ ਦੁੱਧ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਰਹਿਣੀ ਚਾਹੀਦੀ। ਵੇਸਣ ਤੇ ਸੂਜੀ ਨੂੰ ਅਸੀਂ ਮਿਕਸ ਕਰ ਲਿਆ। ਅਸੀਂ ਲਿਆ ਇੱਕ ਪੈਨ, ਪੈਨ ਨੂੰ ਗੈਸ ਉੱਪਰ ਰੱਖਤਾ ਤੇ ਗੈਸ ਨੂੰ ਔਨ ਕਰ ਦਿੰਦੇ ਹਾਂ। ਇਹਦੇ 'ਚ ਪਾਵਾਂਗੇ ਦੋ ਚਮਚ ਦੇਸੀ ਘਿਓ। ਅਸੀਂ ਲਈ ਹੈ ਸੌਂਗੀ ਤੇ ਬਦਾਮ। ਬਦਾਮ ਨੂੰ ਮੈਂ ਛੋਟੇ ਛੋਟੇ ਪੀਸ 'ਚ ਕੱਟ ਲਿਆ, ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਇਸ ਨੂੰ ਘਿਓ ਵਿੱਚ ਭੁੰਨ ਲਵਾਂਗੇ। ਬਦਾਮ ਅਤੇ ਸੌਂਗੀ ਨੂੰ ਘਿਓ ਵਿੱਚ ਭੁੰਨ ਕੇ ਪਾਉਣ ਨਾਲ ਹਲਵੇ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਬਦਾਮ ਸਾਡੇ ਫਰਾਈ ਹੋ ਗਿਆ, ਇਸ ਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ। ਘਿਓ ਦੇ ਵਿੱਚ ਅਸੀਂ ਪਾਵਾਂਗੇ ਤਿੰਨ ਚਮਚ ਖੰਡ। ਚਮਚ ਮੈਂ ਵੱਡੇ ਲਏ ਆ, ਖੰਡ ਨੂੰ ਵੱਧ ਘੱਟ ਲੈ ਸਕਦੇ ਹੋ। ਖੰਡ ਨੂੰ ਅਸੀਂ ਮੈਲਟ ਕਰ ਲੈਂਦੇ ਹਾਂ। ਚੀਨੀ ਸਾਡੀ ਮੈਲਟ ਹੋ ਗਈ ਹੈ, ਹੁਣ ਇਹਦੇ ਵਿੱਚ ਪਾਵਾਂਗੇ ਘੁਲਿਆ ਹੋਇਆ ਵੇਸਣ ਤੇ ਸੂਜੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੱਟੇ ਨਾਲ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਕਿ ਆਪਣਾ ਸੰਘਣਾ ਨਹੀਂ ਹੋ ਜਾਂਦਾ। ਇਹਦੇ 'ਚ ਪਾਵਾਂਗੇ ਅਸੀਂ ਫਰਾਈ ਕੀਤੇ ਡਰਾਈ ਫਰੂਟ ਤੇ ਨਾਰੀਅਲ ਦਾ ਬੂਰਾ।
ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਪੈਨ ਨਾਲੋਂ ਅਲੱਗ ਨਹੀਂ ਹੋ ਜਾਂਦਾ। ਲੋ ਜੀ, ਦੁੱਧ ਵਾਲਾ ਹਲਵਾ ਸਾਡਾ ਬਣ ਗਿਆ। ਹੁਣ ਅਸੀਂ ਇਸ ਨੂੰ ਪਲੇਟ ਵਿੱਚ ਪਾਵਾਂਗੇ। ਇਹਦੇ ਉੱਪਰ ਪਾਵਾਂਗੇ ਅਸੀਂ ਨਾਰੀਅਲ ਦਾ ਸੁੱਕਾ ਬੂਰਾ ਤੇ ਪਾ ਦਾਂਗੇ ਤਿੰਨ ਚਾਰ ਕਿਸ਼ਮਿਸ਼। ਲੋ ਜੀ, ਦੁੱਧ ਵਾਲਾ ਵੇਸਣ ਦਾ ਹਲਵਾ ਸਾਡਾ ਬਣ ਕੇ ਤਿਆਰ ਹੋ ਗਿਆ। ਇਹਦਾ ਟੇਸਟ ਇੰਨਾ ਵਧੀਆ ਜਿੱਦਾਂ ਕੋਈ ਮਠਿਆਈ ਖਾਂਦੇ ਪਏ ਆ। ਤੁਸੀਂ ਵੀ ਇਸ ਨੂੰ ਜ਼ਰੂਰ ਬਣਾ ਕੇ ਖਾਇਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਦੋਂ ਤੁਸੀਂ ਇੱਕ ਵਾਰੀ ਇਸ ਨੂੰ ਬਣਾ ਲਓਗੇ ਤੇ ਬਾਰ-ਬਾਰ ਬਣਾ ਕੇ ਖਾਓਗੇ।